ਹਾਂਜੀ, ਉਹਨਾਂ ਨੂੰ ਸਨਮਾਨਿਤ ਕਰਨਗੇ ਜੀ। ਤੇ ਇੰਚਾਰਜ ਸਾਹਿਬਾਨ ਉਹਨਾਂ ਵਿਦਿਆਰਥੀਆਂ ਨੂੰ ਮੰਚ ਤੇ ਲੈ ਆਉਣ। ਪਹਿਲਾ ਸਥਾਨ ਹਾਸਲ ਕੀਤਾ ਹੈ ਪ੍ਰਵੀਨ, ਦੂਸਰਾ ਸਥਾਨ ਨਤੀਸ਼ ਕੁਮਾਰ ਤੇ ਤੀਸਰਾ ਸਥਾਨ ਜੋ ਹਾਸਲ ਕੀਤਾ ਹੈ ਕਬੀਰ ਸਿੰਘ। ਇਹਨਾਂ ਬੱਚਿਆਂ ਨੇ ਨੱਬੇ ਪਰਸੈਂਟ ਤੋਂ ਉੱਪਰ ਨੰਬਰ ਲੈ ਕੇ। ਹਾਂਜੀ, ਤੇ ਇਸ ਦੇ ਨਾਲ ਹੀ ਹੁਣ ਸਾਡੇ ਪ੍ਰਿੰਸੀਪਲ ਮੈਡਮ, ਸਮੂਹ ਸਟਾਫ। ਹਾਂਜੀ, ਤਾੜੀਆਂ ਲਗਾ ਦਿਓ ਜੀ। ਹਾਂਜੀ, ਅ, ਹੁਣ ਸਾਡੇ ਪ੍ਰਿੰਸੀਪਲ ਮੈਡਮ ਤੇ ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਉਹ ਸਾਡੇ ਮੁੱਖ ਮਹਿਮਾਨ ਜੀ ਦਾ ਅ, ਸਨਮਾਨ ਕਰਨਗੇ ਜੀ। ਹਾਂਜੀ, ਤਾੜੀਆਂ ਹੋ ਗਈਆਂ ਜੀ। ਹਾਂਜੀ, ਉਹਨਾਂ ਦੇ ਨਾਲ ਹੀ ਅ, ਪਹੁੰਚੇ ਹੋਏ ਸਾਡੇ ਅ, ਸਰਪੰਚ ਸਾਹਿਬਾਨ ਜਸਵੰਤ ਸਿੰਘ ਕਾਲਾ ਜੀ, ਉਹਨਾਂ ਦਾ ਵੀ ਸਨਮਾਨ ਅਸੀਂ ਕਰ ਰਹੇ ਹਾਂ। ਅਤੇ ਉਸ ਦੇ ਨਾਲ ਹੀ ਅ, ਸਾਡੇ ਅ, ਨਗਰ ਕੌਂਸਲ ਦੇ ਪ੍ਰਧਾਨ ਅ, ਸੁਦਰਸ਼ਨ ਕੁਮਾਰ ਜੀ, ਉਹਨਾਂ ਦਾ ਵੀ ਅਸੀਂ ਇੱਥੇ ਸਨਮਾਨ ਕਰ ਰਹੇ ਹਾਂ। ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹਨਾਂ ਨੇ ਅ, ਸਮਾਂ ਕੱਢ ਕੇ ਸਾਨੂੰ ਦਰਸ਼ਨ ਦਿੱਤੇ ਨੇ ਜੀ, ਸਾਡੇ ਇਸ ਪ੍ਰੋਗਰਾਮ ਦੀ ਸ਼ੋਭਾ ਦੇ ਵਿੱਚ ਵਾਧਾ ਕੀਤਾ ਹੈ। ਤੇ ਹੁਣ ਮੈਂ ਗੁਜ਼ਾਰਿਸ਼ ਕਰਾਂਗਾ ਪ੍ਰਿੰਸੀਪਲ ਮੈਡਮ ਨੂੰ ਕਿ ਉਹ ਆਉਣ ਤੇ ਸਾਡੇ ਜਿਹੜੇ ਮੁੱਖ ਮਹਿਮਾਨ ਨੇ ਉਹਨਾਂ ਦਾ ਧੰਨਵਾਦ ਕਰਨ ਜੀ। Principal madam.
ਅੱਜ ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਐੱਮ ਐੱਲ ਏ ਸਰ ਸ਼੍ਰੀ ਅ, ਮਨਵਿੰਦਰ ਸਿੰਘ ਜੀ, ਅ, ਸਾਡੇ ਗ੍ਰਹਿ ਦੇ ਸਰਪੰਚ ਸ਼੍ਰੀ ਜਸਵੰਤ ਸਿੰਘ ਜੀ, ਇਹ ਸਾਡੇ ਸਕੂਲ ਦੇ ਵਿੱਚ ਪਹੁੰਚੇ ਨੇ ਇੱਕ ਬਹੁਤ ਹੀ ਅ, ਵਧੀਆ ਸਮਾਗਮ ਜਿਹੜਾ ਹੈ ਉਸ ਦਾ ਉਦਘਾਟਨ ਕਰਨ ਵਾਸਤੇ। ਤੇ ਮੈਨੂੰ ਵੀ ਪਤਾ ਹੈ ਕਿ ਇਹਨਾਂ ਦਾ ਬਹੁਤ ਜ਼ਿਆਦਾ ਸ਼ਡਿਊਲ ਜਿਹੜਾ ਬਿਜ਼ੀ ਹੈ, ਲੇਕਿਨ ਉਹਦੇ ਵਿੱਚੋਂ ਵੀ ਇਹਨਾਂ ਨੇ ਟਾਈਮ ਨਿਕਾਲਿਆ ਸਕੂਲ ਦੇ ਵਿੱਚ ਆਉਣ ਵਾਸਤੇ।
ਤੇ ਇਹਨਾਂ ਨੇ ਜੋ ਵੀ ਪ੍ਰਾਪਤੀਆਂ ਆਪਣੀਆਂ ਦੱਸੀਆਂ ਨੇ, ਇਹਨਾਂ ਦੀ ਸਰਕਾਰ ਕੀ ਕਰ ਰਹੀ ਹੈ, ਤੇ ਉਹਦੇ ਨਾਲ ਸਾਡੇ ਸਕੂਲ ਜਿਹੜੇ ਨੇ ਬਹੁਤ ਉੱਪਰ ਚੁੱਕੇ ਜਾ ਚੁੱਕੇ ਨੇ ਤੇ ਅੱਗੇ ਵੀ ਇਹ ਆਪਣੇ ਅ, ਯਤਨ ਕਰਦੇ ਰਹਿਣਗੇ। ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਕਿ ਇਹ ਸਾਡੇ ਸਕੂਲ ਵਿੱਚ ਆਏ। ਅਸੀਂ ਆਪਣੇ ਆਪ ਨੂੰ ਬਹੁਤ ਮਾਣ ਵਾਲੇ ਮਹਿਸੂਸ ਕਰ ਰਹੇ ਹਾਂ। Thank
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਸੀਂ ਜਿਹੜਾ ਪਿੰਡ ਰਾਮਪੁਰ ਵਿਖੇ ਨਵੀਂ ਬਿਲਡਿੰਗ ਦਾ ਉਦਘਾਟਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ। ਦੇਖੋ, ਅ, ਜਦੋਂ ਦੀ ਸਰਕਾਰ ਆਈ ਆ ਉਸ ਦਿਨ ਤੋਂ ਹੀ ਅਸੀਂ ਅ, ਸਿੱਖਿਆ ਤੇ, ਸਿਹਤ ਤੇ, ਨਹਿਰੀ ਪਾਣੀ ਤੇ, ਸੜਕਾਂ ਤੇ, ਇਹਦੇ ਤੇ ਲਗਾਤਾਰ ਕੰਮ ਕਰ ਰਹੇ ਹਾਂ, ਜਿਹਦੇ ਲਈ ਜਿਹਦੇ ਤਹਿਤ ਤਕਰੀਬਨ ਅ, ਪੰਜਾਹ ਲੱਖ ਰੁਪਈਆ ਪ੍ਰਾਇਮਰੀ ਸਕੂਲ ਦੇ ਲਈ, ਪੰਜਾਹ ਲੱਖ ਰੁਪਈਆ ਆ ਜਿਹੜਾ ਹੈਗਾ ਸੀਨੀਅਰ ਸੈਕੰਡਰੀ ਸਕੂਲ ਲਈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਈ, ਸਾਢੇ ਤਿੰਨ ਕਰੋੜ ਰੁਪਈਆ ਸੜਕਾਂ ਲਈ, ਬਾਨਵੇਂ ਕਰੋੜ ਰੁਪਈਆ ਜਿਹੜਾ ਹੈਗਾ ਨਹਿਰੀ ਪਾਣੀ ਲਈ ਔਰ ਪੱਚੀ ਲੱਖ ਰੁਪਈਆ ਸਾਡਾ ਜਿਹੜਾ ਮੁਹੱਲਾ ਕਲੀਨਿਕ ਆ ਉਹਦੇ ਲਈ। ਤਕਰੀਬਨ ਆ ਤਿੰਨ ਸਾਲਾਂ ਦੇ ਵਿੱਚ ਗਲੀਆਂ, ਨਾਲੀਆਂ, ਟੋਭੇ ਤੋਂ ਇਲਾਵਾ ਪੰਜ ਕਰੋੜ ਰੁਪਏ ਦੀ ਰਾਸ਼ੀ ਰਾਮਪੁਰ ਦੇ ਵਿੱਚ ਖਰਚੀ ਜਾ ਚੁੱਕੀ ਆ। ਮੈਂ ਗਰੰਟੀ ਨਾਲ ਕਹਿਣਾ ਕਿ ਪਿਛਲੇ ਸੱਤਰ ਸਾਲਾਂ ਦਾ ਰਿਕਾਰਡ ਕਢਾ ਲੈਣ ਵੀ ਪੰਜ ਕਰੋੜ ਹੋਵੇ, ਮੈਂ ਨੀਵੇਂ ਥਾਂ ਤੇ ਬੈਠਣ ਨੂੰ ਤਿਆਰ ਹਾਂ।
ਹਸਪਤਾਲ ਸਾਹਿਬ, ਕਿਸਾਨ ਧਰਨਾ ਦੇ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਤੇ ਕੇਂਦਰ ਸਰਕਾਰ ਦੇ ਨਾਲ ਉਹਨਾਂ ਦੇ ਮਸਲੇ ਨੇ ਤੇ ਅਸੀਂ ਹਮੇਸ਼ਾ ਹੀ, ਕਿਉਂਕਿ ਕੇਂਦਰ ਤੋਂ ਤਾਂ ਅਸੀਂ ਵੀ ਪੀੜਤ ਰਹੇ, ਤਾਂ ਅਸੀਂ ਉਹਨਾਂ ਦੇ ਨਾਲ, ਪਰ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਾਂ ਸਾਰੇ ਇਕੱਠੇ ਹੋ ਕੇ
ਸਵਾਲ ਆ ਜੀ, ਪੰਜਾਬ ਸਰਕਾਰ ਕੋਲੇ ਪੈਂਡਿੰਗ ਪਿਆ ਵਾ ਪੰਜਾਬ ਪੁਲਿਸ ਦਾ ਜਾਂ ਚਾਰ ਸੌ ਮੁਲਾਜ਼ਮਾਂ, ਦਾਗੀ ਮੁਲਾਜ਼ਮਾਂ ਆ ਜਾ ਰਿਹਾ।
ਇਹ ਦਾਗੀ
ਜਿਹੜੇ ਦਾਗੀ ਮੁਲਾਜ਼ਮਾਂ ਡਿਊਟੀ ਤੇ ਆ, ਜਿਹੜੇ ਬਿਲਕੁਲ ਕੋਰਟ ਦੇ ਵਿੱਚੋਂ ਬਹਾਲ ਹੋਏ ਨੇ, ਉਹਨਾਂ ਨੂੰ ਬ- ਬਹਾਲ ਕਰ ਰਹੇ ਨੇ।
ਨਹੀਂ, ਆਪਾਂ ਉਹ ਚੈੱਕ ਕਰ ਲੈਂਦੇ ਹਾਂ। ਮੇਰੇ ਕੋਲ, ਮੇਰੇ ਧਿਆਨ 'ਚ ਨਹੀਂ ਹੈ, ਕਿਉਂਕਿ ਮੈਂ ਗ੍ਰਹਿ ਵਿਭਾਗ ਦੇ ਦਾ ਹੈਗਾ ਜਿਹੜਾ ਜ਼ਿੰਮੇਵਾਰੀ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲ ਆ। ਮੈਂ ਤਾਂ ਇੱਕ ਐਮ ਐਲ ਏ ਹਾਂ, ਆਪਣੇ ਹਲਕੇ ਦੀ ਜ਼ਿੰਮੇਵਾਰੀ ਮੇਰੇ ਕੋਲ ਜ਼ਰੂਰ ਹੈਗੀ ਆ। ਜੇ ਕੋਈ ਤੁਹਾਡੇ ਕੋਲ ਡਿਟੇਲ ਹੋਵੇ ਮੈਨੂੰ ਦੱਸਣਾ, ਆਪਣੇ ਹਲਕੇ ਦਾ ਹੋਵੇ ਆਪਾਂ ਉਹਦੇ ਨਾਲ ਜ਼ਰੂਰ ਮਦਦ ਕਰਾਂਗੇ।
Thank you sir. ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਜਿਹੜੇ ਰਾਮਪੁਰ ਸਕੂਲ ਦਾ ਨਾ ਬਿਲਡਿੰਗ ਦਾ ਉਦਘਾਟਨ ਹੋਇਆ, ਐਮਐਲਏ ਸਾਹਿਬ ਆਇਆ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਸਰ, ਮੇਰੇ ਹਿਸਾਬ ਨਾਲ ਤਾਂ ਦੇਖੋ, ਜੋ ਵੀ ਸਰਕਾਰ ਕਰ ਰਹੀ ਹੈ, ਐਮ ਐਲ ਏ ਸਾਹਿਬ ਕਰ ਰਹੇ ਹੈ, ਸਾਡੀ ਭਗਵੰਤ ਮਾਨ ਸਰਕਾਰ ਕਰ ਰਹੀ ਹੈ, ਸਕੂਲਾਂ ਦੀ ਬਿਹਤਰੀ ਵਾਸਤੇ ਜਿਹੜੀਆਂ ਸਹੂਲਤਾਂ ਦੇ ਰਹੇ ਨੇ, ਇਹਨਾਂ ਦੇ ਵਾਸਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਟੈ- ਕੀਮਤੀ ਟਾਈਮ ਨਿਕਾਲਿਆ ਅਤੇ ਸਾਡੇ ਸਕੂਲ ਦੇ ਵਾਸਤੇ ਪਹੁੰਚੇ ਨੇ। ਅਤੇ thank you.
ਠੀਕ ਹੈ, ਬੋਲਣਾ ਕੁਛ
ਤੁਸੀਂ ਉੱਧਰ ਹੋ ਜਾਓ, ਮੈਂ ਤੁਹਾਡੀ ਕਰ ਦਿੰਦਾ, ਫਿਰ ਤੁਹਾਡੇ ਵਿੱਚ ਆ ਜਾਊਗਾ।
ਨਹੀਂ, ਮੈਂ ਕਰ ਨਹੀਂ, ਮੈਂ ਉਹ ਰਹਿ ਗਈ ਮੇਰੇ ਉਹ ਸਿੱਧੇ ਕਹਿਣਾ ਸਿੱਧਾ ਸਿੱਧਾ।